ਮਾਇਕ ਫੜਾ ਇੱਧਰ। ਛੱਡ ਛੱਡਤਾ ਸੀ ਉਹ ਮੈਨੂੰ ਮਾਇਕ ਤਾਂ ਫੜਾ।
ਹਾਂ, ਨਹੀਂ, ਇਹ ਇਹ ਹੋਣਾ ਚਾਹੀਦਾ ਸੀ ਫਿਰ ਕੀ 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 ਜਿਹਦੇ ਨਾਲ ਤੁਹਾਨੂੰ ਸੰਤੁਸ਼ਟੀ ਹੁੰਦੀ ਵੀ ਹਾਂ ਕੁਝ ਹੋਇਆ।
ਕੀ ਹੋਣਾ ਜੀ ਮੇਰੇ ਹਿਸਾਬ ਦੇ ਨਾਲ? ਕਈ ਬੰਦੇ ਮੈਨੂੰ ਕਹਿੰਦੇ ਹੁੰਦੇ ਯਾਰ ਨਾ ਦੋ ਕੁ ਮਿੰਟਾਂ ਦਾ ਬੋਲਿਆ ਕਰ।
ਹੂੰ
ਅੱਛਾ, ਜਿਹੜਾ ਮਸਲਾ ਉਹ ਇਹਨਾਂ ਦੋ ਮਿੰਟਾਂ 'ਚ ਚਾਹੀਦਾ।
ਹੂੰ
ਜਿਹੜੀ ਕੋਈ ਐ ਸੰਨੀ ਲਿਓਨ ਵਰਗੀਆਂ ਫਿਲਮ ਉਹ ਕਹਿੰਦੇ ਜ਼ਿਆਦਾ ਤੋਂ ਲੰਮੀਆਂ ਹੋਣੀਆਂ ਚਾਹੀਦੀਆਂ। ਵੀਰੇ ਅੱਜ ਦੀ ਇੱਕ ਯਾਦ ਰੱਖ ਲਓ, ਇਹਦੇ ਵਿੱਚ ਜਿਵੇਂ ਕੱਪ ਦੇ ਵਿੱਚ ਚਾਹ ਮੇਰੇ ਹੱਥ 'ਚ ਆ, ਜਦੋਂ ਇਹ 'ਚ ਚਾਹ ਮੁੱਕ ਗਈ ਮੈਂ ਕਹਿੰਦਾ ਮੁੰਡੇ ਰੱਖ ਦੋ ਉੱਥੇ ਕੱਪ।
ਹੂੰ
ਇਹਦੇ ਸਰਕਾਰ ਦੇ ਵਿੱਚ ਥੋੜੀ ਜਿਹੀ ਚਾਹ ਪਈ ਆ ਹਲੇ ਸਾਲ ਕੁ ਦੀ, ਜਿੱਦੇ ਪੀਤੀ ਗਈ ਲੋਕਾਂ ਨੇ ਕੰਧਾਂ ਨਾਲ ਮਾਰਨੀ ਚੱਕ ਕੇ। ਫਿਲਮਾਂ ਵਾਲੀ ਸਰਕਾਰ ਆ, ਅੰਨੇ ਨੂੰ ਲੱਭੀ ਬੈਂਡਰੀ ਦਿਨੇ ਜਗਾਈ ਫਿਰਨ, ਇਹਨਾਂ ਦਾ ਕੰਮ ਉਹ ਆ। ਫੇਰ ਜਿਹੜਾ ਪੱਤਰਕਾਰ ਹੁੰਦਾ ਉਹ ਬਹੁਤ ਲੋਕਾਂ ਦੇ ਵਿੱਚ ਪ੍ਰਸਿੱਧ ਹੁੰਦਾ।
ਹੂੰ
ਜੇਕਰ ਪ੍ਰਸਿੱਧ ਬੰਦੇ ਨੂੰ ਉਹ ਨਹੀਂ ਕੁੱਟਮਾਰ ਕਰਦੇ ਆ, ਉਹਦੇ ਉਹਦੇ ਨਾਲ ਅਤਿਆਚਾਰ ਕਰਦੇ, ਫਿਰ ਆਮ ਲੋਕਾਂ ਨੂੰ ਅੰਦਰ ਵੜ ਕੇ ਕੀ ਕਰਦੇ ਹੋਣੇ ਆ। ਤੇ ਮੇਰੇ ਮੈਨੂੰ ਇਹ ਲੱਗਦਾ ਵੀ ਉਹ ਨਹੀਂ ਜਿੱਤਣਾ ਚਾਹੀਦਾ ਸੀ ਉੱਥੋਂ, ਜਾਂ ਤਾਂ ਨੀਟੂ ਸ਼ਟਰਾਂ ਵਾਲਾ ਜਿੱਤਦਾ, ਜਾਂ ਫਿਰ ਜਿੱਤਦੀ ਉੱਥੋਂ ਜਿਹੜੀ ਨੀਟੂ ਸ਼ਟਰਾਂ ਵਾਲਾ ਤੇ ਹੱਸ ਪਿਆ ਮੁੰਡਾ ਤੇਰਾ ਕੈਮਰਾਮੈਨ।
ਹੂੰ
ਇਹ ਸਰਕਾਰ ਆਈ ਆ ਫਿਲਮਾਂ ਚੋਂ, ਫਿਲਮਾਂ ਦੇ ਵਿੱਚੋਂ ਆਈ ਆ ਤੇ ਬਾਲੀਵੁੱਡ ਫਿਲਮਾਂ ਦੇ ਵਿੱਚ ਅਕਸਰ ਹੀ ਪੱਤਰਕਾਰਾਂ ਦੀ ਕੁੱਟਮਾਰ ਹੁੰਦੀ ਸੀ।
ਹੂੰ
ਕਈ ਵੇਖਿਆ ਕਿਸੇ ਦਾ ਕਤਲ ਕਰਤਾ।
ਹੂੰ
ਇਹ ਤੁਸੀਂ ਸ਼ੁਕਰ ਕਰੋ ਵੀ ਅੱਜ ਬੋਲ ਪਏ ਆ, ਜੇ ਨਾ ਬੋਲਦੇ ਤਾਂ ਕੱਲ ਨੂੰ ਕਤਲ ਵੀ ਹੋਣੇ ਸੀ। ਉਹਨਾਂ ਨੂੰ ਹੁਕਮ ਆ ਜੇ ਉਹਨਾਂ ਦਾ, ਉਹ ਵੇਖ ਲਾਠੀਆਂ, ਤੁਹਾਨੂੰ ਜੇਲ੍ਹ 'ਚ ਦੇ ਦੇਣਗੇ, ਮੈਨੂੰ ਜੇਲ੍ਹ 'ਚ ਦੇ ਦੇਣਗੇ, ਤੇਰੇ ਮੇਰੇ ਪੱਲੇ ਕੀ ਆ?
ਹੂੰ
ਜਿਵੇਂ ਕਹਿੰਦੇ ਟੌਰ ਤੇ ਇਹਦੀ ਆ, ਅਸੀਂ ਤਾਂ ਥਾਂ ਹੀ ਘੇਰੀ ਆ।
ਹੂੰ
ਟੌਰ ਤਾਂ ਭਗਵੰਤ ਮਾਨ ਦੀ ਆ, ਆਪਾਂ ਥਾਂ ਹੀ ਘੇਰੀ ਆ।
ਹੂੰ
ਪਹਿਲਾਂ ਤਿੰਨ ਤਿੰਨ ਲੱਖ ਦੇ ਬੂਟ, ਇਹ ਬੰਦਿਆਂ ਨੂੰ ਕਹਿ ਦਈਏ ਨਾ ਯਾਰ ਸਾਡੀ ਇੱਥੇ ਗੱਡੀ ਖੜੀ ਦੋ ਮਿੰਟ ਖੜ ਜਾਏਗਾ, ਨਹੀਂ ਖੜਨਾ।
ਹੂੰ
ਇਹਨਾਂ ਸਾਹਮਣੇ ਰਾਂਦ ਹੋ ਜੇ ਨਾ, ਨਹੀਂ ਖੜਨਾ। ਪਰ ਇਹਨਾਂ ਨੂੰ ਵਿਚਾਰਿਆਂ ਨੂੰ ਵੇਲਾ ਤਿੰਨ ਲੱਖ ਦੇ ਬੂਟਾਂ ਦੀ ਰਾਖੀ ਖੜਾ। ਜੀਤ ਕੌਰ ਇੱਕ ਮੰਤਰੀ ਆ, ਉਹਦਾ ਇੱਕ ਬਿਜ਼ਨਸਮੈਨ ਨਾਲ ਕੀ ਦੋਸਤੀ ਆ?
ਹੂੰ ਜੀ।
ਇਹਦਾ ਮਤਲਬ ਇਹ ਆ, ਤੁਹਾਡੀ ਮੇਰੀ ਦੋਸਤੀ ਕਿਉਂ ਆ? ਪਹਿਲਾਂ ਮੈਨੂੰ ਇਹ ਦੱਸੋ।
ਆਪਾਂ ਇੱਕ ਹੱਕ ਦੇ ਲਈ ਹਜੂਮ ਦੇ ਨਾਲ ਖੜਦੇ ਆ ਇਸ ਕਰਕੇ।
ਖੜਦੇ ਆ, ਤੁਸੀਂ ਲੋਕਾਂ ਨੂੰ ਵਿਖਾਉਣਾ ਹੈ ਤੇ ਮੈਂ ਲੋਕਾਂ ਨੂੰ ਦੱਸਣਾ ਆ, ਇਹ ਆਪਣੀ ਯਾਰੀ ਆ।
ਹੂੰ ਦੱਸਣਾ ਹੈ। ਹੂੰ
ਹੁਣ ਇੱਕ ਫੰਡ ਲੈਣ ਵਾਲਾ, ਇੱਕ ਫੰਡ ਦੇਣ ਵਾਲਾ, ਉੱਥੇ ਦੋਸਤੀ ਤਾਂ ਬਣਦੀ ਹੈ।
ਹੂੰ
ਮੈਨੂੰ ਦਿੱਕਤਾਂ ਤਾਂ ਬਹੁਤ ਆਉਣਗੀਆਂ, ਪਰ ਮੇਰੀਆਂ ਦਿੱਕਤਾਂ ਤਾਂ ਮੈਨੂੰ ਆਰਥਿਕ ਪੱਖੋਂ ਹੀ ਹੋਣਗੀਆਂ, ਇਹਨਾਂ ਦੀਆਂ ਦਿੱਕਤਾਂ ਕੁਰਸੀਆਂ ਹੋਣਗੀਆਂ।
ਗਿੱਦੜਬਾਹਾ ਵਿਖੇ ਜਿੱਥੇ ਰਣਜੀਤ ਸਿੰਘ ਗਿੱਲ ਦੇ ਲਈ ਹਮਾਇਤ ਵਿੱਚ ਵੱਡਾ ਇਕੱਠ ਹੋਇਆ, ਉੱਥੇ ਵੱਖ-ਵੱਖ ਜਥੇਬੰਦੀਆਂ ਤੇ ਪੱਤਰਕਾਰ ਭਾਈਚਾਰਾ ਜਿੱਥੇ ਇਕੱਠਾ ਹੋਇਆ ਸੀ, ਵਿਸ਼ਵਦੀਪ ਸਿੰਘ ਵੀ ਪਹੁੰਚਿਆ। ਵਿਸ਼ਵਦੀਪ ਬਾਈ, ਕਿਵੇਂ ਵੇਖਦੇ ਹੋ ਇਸ ਮਸਲੇ ਨੂੰ, ਜਿੱਥੇ ਲੋਕਾਂ ਤੇ ਹਮਲੇ ਹੁੰਦੇ ਸੀ, ਹੁਣ ਲੋਕਾਂ ਦੀ ਗੱਲ ਕਰਨ ਵਾਲਿਆਂ ਤੇ ਵੀ ਹਮਲੇ ਹੋ ਰਹੇ ਨੇ?
ਪਹਿਲਾਂ ਤਾਂ ਇਹ ਤੁਹਾਡੇ ਵੇਖ ਰਹੇ ਚੈਨਲ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਤੁਸੀਂ ਕਹਿ ਰਹੇ ਆ ਜੀ, ਜਿਹੜਾ ਲੋਕਾਂ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਆ, ਇਹ ਕੋਈ ਅੱਜ ਨਹੀਂ ਹੋਣ ਲੱਗਿਆ।
ਹੂੰ
ਇਹ ਸਰਕਾਰ ਆਈ ਆ ਫਿਲਮਾਂ ਚੋਂ, ਫਿਲਮਾਂ ਦੇ ਵਿੱਚੋਂ ਆਈ ਆ ਤੇ ਬਾਲੀਵੁੱਡ ਫਿਲਮਾਂ ਦੇ ਵਿੱਚ ਅਕਸਰ ਹੀ ਪੱਤਰਕਾਰਾਂ ਦੀ ਕੁੱਟਮਾਰ ਹੁੰਦੀ ਸੀ।
ਹੂੰ
ਕਈ ਵੇਖਿਆ ਕਿਸੇ ਦਾ ਕਤਲ ਕਰਤਾ।
ਇਹ ਤੁਸੀਂ ਸ਼ੁਕਰ ਕਰੋ ਵੀ ਅੱਜ ਬੋਲ ਪਏ ਆ, ਜੇ ਨਾ ਬੋਲਦੇ ਤਾਂ ਕੱਲ ਨੂੰ ਕਤਲ ਵੀ ਹੋਣੇ ਸੀ।
ਜੀ।
ਇਹ ਫਿਲਮਾਂ ਵਾਲੀ ਸਰਕਾਰ ਆ, ਅੰਨੇ ਨੂੰ ਲੱਭੀ ਬੈਂਡਰੀ ਦਿਨੇ ਜਗਾਈ ਫਿਰਨ, ਇਹਨਾਂ ਦਾ ਕੰਮ ਉਹ ਆ। ਇਹਨਾਂ ਨੂੰ ਹੁਣ ਸਰਕਾਰ ਜਿਨ੍ਹਾਂ ਨੂੰ ਕੋਈ ਸਰਪੰਚ ਨਹੀਂ ਨਾ ਬਣਾਉਂਦਾ ਸੀ, ਉਹ ਮੰਤਰੀ ਬਣ ਗਏ ਆ, ਤੇ ਹੁਣ ਹਾਲ ਇਹੀ ਹੋਣੇ ਆ।
ਹੂੰ
ਇਹ ਜਿਹੜਾ ਕਹਿੰਦਾ ਧੱਕਾ ਚੱਲ ਰਿਹਾ, ਫੁੱਲ ਵਟਾ ਫੁੱਲ ਧੱਕਾ ਚੱਲ ਰਿਹਾ ਤੇ ਲੋਕਾਂ ਦੇ ਨਾਲ ਬਹੁਤ ਗਲਤ ਹੋ ਰਿਹਾ। ਤੇ ਜਿਹੜਾ ਪੱਤਰਕਾਰ ਵੀਰ ਆ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਪੱਤਰਕਾਰ ਹੋਵੇ ਉਹ ਲੋਕਾਂ ਨੂੰ ਇਹੋ ਜਿਹੇ ਲੋਕਾਂ ਨੂੰ ਮਿਲਦਾ ਜਿਹੜੇ ਲੋਕਾਂ ਨੂੰ ਚੰਗਾਪਨ ਵਿਖਾਉਂਦੇ ਆ, ਲੋਕਾਂ ਨੂੰ ਚੰਗੇ ਹੋਣ ਦੀ ਸੇਧ ਦਿੰਦੇ ਆ। ਫੇਰ ਜਿਹੜਾ ਪੱਤਰਕਾਰ ਹੁੰਦਾ ਉਹ ਬਹੁਤ ਲੋਕਾਂ ਦੇ ਵਿੱਚ ਪ੍ਰਸਿੱਧ ਹੁੰਦਾ।
ਹੂੰ
ਜੇਕਰ ਪ੍ਰਸਿੱਧ ਬੰਦੇ ਨੂੰ ਉਹ ਨਹੀਂ ਕੁੱਟਮਾਰ ਕਰਦੇ ਆ, ਉਹਦੇ ਉਹਦੇ ਨਾਲ ਅਤਿਆਚਾਰ ਕਰਦੇ, ਫਿਰ ਆਮ ਲੋਕਾਂ ਨੂੰ ਅੰਦਰ ਵੜ ਕੇ ਕੀ ਕਰਦੇ ਹੋਣੇ ਆ?
ਜੀ ਬਿਲਕੁਲ।
ਇਹ ਸਭ ਤੋਂ ਵੱਡੀ ਗੱਲ ਇਹ ਆ।
ਹੂੰ
ਬਲਜੀਤ ਕੌਰ ਇੱਕ ਮੰਤਰੀ ਆ, ਉਹਦਾ ਇੱਕ ਬਿਜ਼ਨਸਮੈਨ ਨਾਲ ਕੀ ਦੋਸਤੀ ਆ?
ਹੂੰ ਜੀ।
ਇਹਦਾ ਮਤਲਬ ਇਹ ਆ, ਤੁਹਾਡੀ ਮੇਰੀ ਦੋਸਤੀ ਕਿਉਂ ਆ? ਪਹਿਲਾਂ ਮੈਨੂੰ ਇਹ ਦੱਸੋ।
ਆਪਾਂ ਇੱਕ ਹੱਕ ਦੇ ਲਈ ਹਜੂਮ ਦੇ ਨਾਲ ਖੜਦੇ ਆ ਇਸ ਕਰਕੇ ਹੂੰ
ਖੜਦੇ ਆ। ਤੁਸੀਂ ਲੋਕਾਂ ਨੂੰ ਵਿਖਾਉਣਾ ਹੈ ਤੇ ਮੈਂ ਲੋਕਾਂ ਨੂੰ ਦੱਸਣਾ ਆ, ਇਹ ਆਪਣੀ ਯਾਰੀ ਆ।
ਦੱਸਣਾ ਹੈ। ਹੂੰ
ਹੁਣ ਇੱਕ ਫੰਡ ਲੈਣ ਵਾਲਾ, ਇੱਕ ਫੰਡ ਦੇਣ ਵਾਲਾ, ਉੱਥੇ ਦੋਸਤੀ ਤਾਂ ਬਣਦੀ ਆ।
ਜੀ, ਤੁਹਾਨੂੰ ਲੱਗਦਾ ਕਿ ਬਲਜੀਤ ਕੌਰ ਤੋਂ ਬਿਜ਼ਨਸਮੈਨ ਨਾਲ ਫੰਡ ਦਾ ਲੈਣ ਦੇਣੀ ਹੈ?
ਇਹ ਵੀਰੇ ਸਾਡੇ ਮੰਤਰੀਆਂ ਦੀ ਫਿਰ ਕਰਨਾ, ਜੇ ਇਹਨਾਂ ਦਾ ਬਿਜ਼ਨਸਮੈਨਾਂ ਨਾਲ ਲੈਣ ਦੇਣ ਨਾ ਹੋਵੇ, ਕੀ ਜਿਹੜੀ ਲੁਧਿਆਣੇ 'ਚ ਫੈਕਟਰੀਆਂ ਚੱਲਦੀਆਂ ਸੀ ਉਹ ਚੱਲ ਸਕਦੀਆਂ ਸੀ?
ਹੂੰ
ਜਿਹੜੀ ਉਹ ਸ਼ਰਾਬ ਸੀ ਜੀਰੇ ਫੈਕਟਰੀ ਵਾਲਾ, ਉਹ ਚੱਲ ਸਕਦੀ ਸੀ? ਇਹ ਕਿਉਂ ਹੋਇਆ? ਇਹ ਤਾਂ ਹੋਇਆ ਕਿਉਂਕਿ ਬਿਜ਼ਨਸਾਂ ਨਾਲ ਲੈਣ ਦੇਣ ਆ, ਇਹ ਤਾਂ ਹੀ ਚੱਲਦਾ ਕੰਮ। ਇਹਦੇ ਉਹਨਾਂ ਬਿਨਾਂ ਚੱਲਦੇ ਨਹੀਂ। ਇਹਨਾਂ ਨੂੰ ਲੋਕਾਂ ਦੀ ਪਰਵਾਹ ਹੀ ਹੈ ਨਹੀਂਗੀ, ਇਹ ਪਰਵਾਹ ਕਰਦੇ ਹੀ ਨਹੀਂਗੇ। ਅੱਜ ਦੀ ਇੱਕ ਯਾਦ ਰੱਖ ਲਓ, ਤਾਂ ਕਰਕੇ ਲੋਕਾਂ ਨਾਲ ਅਤਿਆਚਾਰ ਹੁੰਦਾ ਪੱਤਰਕਾਰਾਂ ਨਾਲ। ਹੁਣ ਉਹ ਪੱਤਰਕਾਰ ਨੇ ਲੋਕਾਂ ਨੂੰ ਗੱਲ ਵਿਖਾਉਣੀ ਸੀ, ਉਹ ਪੱਤਰਕਾਰ ਦਾ ਡਰ ਹੋਣਾ ਚਾਹੀਦਾ ਸੀ ਉਸ ਬੰਦੇ ਨੂੰ, ਤੇ ਪੱਤਰਕਾਰ ਦਾ ਡਰ ਤਾਂ ਹੋਣਾ ਹੀ ਹੋਣਾ ਚਾਹੀਦਾ ਸੀ।
ਹੂੰ
ਮੰਤਰੀ ਦੇ ਮਹਿਕਮੇ ਏਰੀਏ 'ਚ ਹੋ ਰਿਹਾ ਤੇ ਉਹਨੂੰ ਡਰ ਹੋਣਾ ਚਾਹੀਦਾ ਸੀ ਮੰਤਰੀ ਦਾ, ਪਰ ਉਹਨੇ ਮੰਤਰੀ ਦਾ ਡਰ ਕਿਹਨੂੰ ਚਾਹੀਦਾ ਸੀ? ਉਸ ਬੰਦੇ ਨੂੰ ਜਿਹੜਾ ਗਲਤ ਕੰਮ ਕਰਾ ਰਿਹਾ ਸੀ। ਪਰ ਇੱਥੇ ਪੱਤਰਕਾਰ ਨੂੰ ਡਰ ਪੈ ਗਿਆ।
ਕੀ ਲੱਗਦਾ ਇਸ ਤਰੀਕੇ ਦੇ ਨਾਲ ਆਵਾਜ਼ ਦਬਾ ਕੇ ਹੋਰਾਂ ਲੋਕਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ?
ਦਬ ਤਾਂ ਗਈ।
ਪਰ ਆ ਹਜੂਮ ਖੜਾ ਲੱਗਦਾ ਤੁਹਾਨੂੰ ਦਬ ਗਈ?
ਕੀ ਇਹਨਾਂ ਦੇ ਪੱਲੇ?
ਹੂੰ
ਉਹਨਾਂ ਨੂੰ ਹੁਕਮ ਆ ਜੇ ਉਹਨਾਂ ਦਾ, ਉਹ ਵੇਖ ਲਾਠੀਆਂ, ਤੁਹਾਨੂੰ ਜੇਲ੍ਹ 'ਚ ਦੇ ਦੇਣਗੇ, ਮੈਨੂੰ ਜੇਲ੍ਹ 'ਚ ਦੇ ਦੇਣਗੇ, ਤੇਰੇ ਮੇਰੇ ਪੱਲੇ ਕੀ ਆ?
ਹੂੰ
ਤੁਹਾਡੇ ਮਗਰ ਖੜਨ ਵਾਲਾ ਕੌਣ ਆ, ਮੈਨੂੰ ਦੱਸੋ ਪਹਿਲਾਂ। ਨਹੀਂ, ਮੈਨੂੰ ਦੱਸੋ ਕੌਣ ਆ?
ਨਹੀਂ, ਅਸੀਂ ਤਾਂ ਆਪ ਹੀ ਖੜਨ ਵਾਲੇ ਆ।
ਨਹੀਂ, ਮੇਰੀ ਜਾਣੇ ਮੰਨ, ਮੈਂ ਤੁਹਾਨੂੰ ਗੱਲ ਨਹੀਂ ਗਲਤ ਕਹਿ ਰਿਹਾ। ਇਹ ਗੱਲ ਸਾਨੂੰ ਸਮਝਣੀ ਪਊਗੀ। ਸਾਡੇ Punjab ਦੇ ਹੱਕ 'ਚ ਖੜਨਾ Punjab ਦੇ ਮੰਤਰੀ ਨੇ, ਮੁੱਖ ਮੰਤਰੀ ਨੇ। ਜੇ ਸਾਡੇ ਤੇ ਅਤਿਆਚਾਰ ਹੋਣਾ ਤਾਂ ਸਾਡੇ ਨਾਲ ਖੜਨਾ ਹੁੰਦਾ ਐਮਐਲਏ ਨੇ, ਪਰ ਜਿਹਨਾਂ ਨੇ ਖੜਨਾ ਉਹ ਤਾਂ ਆਪ ਡਿੱਗੇ ਪਏ ਆ, ਉਹ ਪੈਸੇ 'ਚ ਡਿੱਗੇ ਪਏ, ਆਪਾਂ ਆਪਣੇ ਨਾਲ ਕੀ ਖੜਨਗੇ?
ਹੂੰ ਜਿਵੇਂ ਜਿਵੇਂ ਇੱਕ ਕਹਾਵਤ ਹੀ ਆ, ਜੇ ਮਾਲੀ ਹੀ ਬਾਗ ਨੂੰ ਉਜਾੜਨ ਲੱਗ ਜੇ ਫਿਰ ਬਚਾਊ ਕੌਣ? ਉਹ ਗੱਲ ਕਹਿੰਦੇ ਹੋ ਤੁਸੀਂ ਵੀ ਇਹਨਾਂ ਨੂੰ ਬਚਾਉਣ ਵਾਸਤੇ ਲਾਇਆ।
ਮੈਂ ਕਿਹਾ ਜੀ ਹਾਂਜੀ, ਇੱਥੇ ਰੌਲਾ ਇਹ ਆ, ਜਿਹੜਾ ਮਾਲੀ ਉਹ ਵੀ ਬੇਈਮਾਨ ਆ, ਜਿਹੜਾ ਮਾਲੀ ਦੇ ਬੂਟਿਆਂ ਦੀ ਰਾਖੀ ਕਰੀ ਜਾਂਦਾ ਉਹ ਬੂਟੇ ਵੀ ਬੇਈਮਾਨ ਆ, ਜਿਹੜਾ ਫਲ ਲੱਗਿਆ ਉਹ ਵੀ ਬੇਈਮਾਨ ਆ, ਪੱਤੇ ਵੀ ਬੇਈਮਾਨ ਆ, ਥੱਲੜੀ ਧਰਤੀ ਵੀ ਬੇਈਮਾਨ ਆ।
ਹੂੰ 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 ਹੂੰ
ਇਹ ਨੋਟ ਕਰੋ। ਅਸੀਂ ਇਹ ਲੋਕ ਵੀ ਆਮ ਲੋਕ ਅੱਜ ਕੱਲ ਬੇਈਮਾਨ।
ਲੱਗਦਾ ਨਹੀਂ ਜੇ ਇਹੋ ਜਿਹੀਆਂ ਕੋਝੀਆਂ ਗੱਲਾਂ ਨਾਲ ਇਹਨਾਂ ਨੂੰ ਹੀ ਅੱਗੇ ਸਾਹਮਣਾ ਕਰਨਾ ਪੈਣਾ, ਸਤਾਈ ਦੇ ਵਿੱਚ ਇਲੈਕਸ਼ਨ ਲੜਨੇ ਨੇ, ਲੱਗਦਾ ਇਹਨਾਂ ਚੀਜ਼ਾਂ ਦਾ ਸਰਕਾਰ ਤੇ ਅਸਰ ਪਊਗਾ?
ਨਹੀਂ ਨਹੀਂ ਨਹੀਂ, ਤੁਸੀਂ ਇੱਥੇ ਕਿੰਨੇ ਕੁ ਪੱਤਰਕਾਰ ਆਏ ਹੋ?
ਜੀ।
ਸੌ ਡੇਢ ਸੌ ਪੱਤਰਕਾਰ ਮਸਾ ਆਇਆ ਹੋਣਾ, ਚੰਗੇ ਚੰਗੇ ਬੰਦੇ ਆਏ ਆ।
ਹੂੰ ਹੂੰ
ਇਹ ਆ ਤੁਹਾਡਾ ਨਿਚੋੜ ਮੱਖਣੀ ਆਈ ਇੱਥੇ, ਬਾਕੀ ਦੋ ਦੋਨਾਂ ਦੇ ਅੰਡਰ ਵੀ ਪਿਆ ਬਹੁਤ ਕੁਝ ਹੋ ਜਾਣਾ।
ਹੂੰ ਜੀ,
ਬਾਕੀ ਸਤਾਈ ਦੇ ਵਿੱਚ ਇਹਨਾਂ ਨੂੰ ਵੀ ਪਤਾ ਸੀ ਜਿੱਤਦੇ ਨਹੀਂਗੇ। ਇਹ ਪੈਸਾ ਬਣਾਉਣ ਆਏ, ਅਠਾਈ ਸੌ ਕਿੱਲਾ ਬਣਾਉਣ ਆਏ ਆ ਆਸਟ੍ਰੇਲੀਆ ਦੇ ਵਿੱਚ।
ਹੂੰ ਹੂੰ
ਇਹ ਕੁਛ ਨਹੀਂ ਕਰ ਸਕਦੇ। ਜਿਹੜੇ ਮੰਤਰੀ ਇੱਕ ਗੱਲ ਆ ਵੈਸੇ ਯਾਰ, ਇਹ ਸ਼ੌਂਕ ਪੂਰੇ ਕਰ ਗਿਆ ਆਪਦੇ।
ਅੱਛਾ।
ਜਿਵੇਂ ਕਹਿੰਦੇ ਟੌਰ ਤੇ ਇਹਦੀ ਅਸੀਂ ਤਾਂ ਥਾਂ ਹੀ ਘੇਰੀ ਆ, ਟੌਰ ਤਾਂ ਭਗਵੰਤ ਮਾਨ ਦੀ ਆਪਾਂ ਥਾਂ ਹੀ ਘੇਰੀ ਆ।
ਹੂੰ ਹੂੰ
ਪਹਿਲਾਂ ਤਿੰਨ ਤਿੰਨ ਲੱਖ ਦੇ ਬੂਟ, ਇਹ ਬੰਦਿਆਂ ਨੂੰ ਕਹਿ ਦਈਏ ਨਾ ਯਾਰ ਸਾਡੀ ਇੱਥੇ ਗੱਡੀ ਖੜੀ ਦੋ ਮਿੰਟ ਖੜ ਜਾਏਗਾ, ਨਹੀਂ ਖੜਨਾ।
ਹੂੰ
ਇਹਨਾਂ ਸਾਹਮਣੇ ਰਾਂਦ ਹੋ ਜਾਣਾ, ਨਹੀਂ ਖੜਨਾ। ਪਰ ਇਹਨਾਂ ਨੂੰ ਵਿਚਾਰਿਆਂ ਨੂੰ ਵੇਲਾ ਤਿੰਨ ਲੱਖ ਦੇ ਬੂਟਾਂ ਦੀ ਰਾਖੀ ਖੜਾਤਾ, ਨਜ਼ਾਰੇ ਫੁੱਲ ਲੈ ਕੇ ਗਿਆ।
ਹੂੰ
ਹੈਂ, ਤਿੰਨ ਲੱਖ ਦੇ ਬੂਟਾਂ ਦੀ ਰਾਖੀ ਯਾਰ।
ਹੂੰ
ਆ ਮੈਂ ਪਹਿਲੀ ਵਾਰੀ ਵੇਖਿਆ ਰਾਜੇ ਵੀ ਇਹ ਕੰਮ ਨਹੀਂ ਕਰਦੇ ਸੀ।
ਜਿੱਥੇ ਬਾਦਲ ਤੇ ਤੰਜ ਵੀ ਕੱਸਿਆ ਜਾਂਦਾ ਸੀ ਬਾਦਲ ਸਰਕਾਰ ਤੇ ਕਿ ਮੁਰਗੀ ਖਾਨਾ ਖੋਲ ਲਓ ਜੇ ਤੁਹਾਨੂੰ ਇੰਨੀ ਸਿਕਿਉਰਿਟੀ ਜਾਂ ਇਦਾਂ ਦੀ ਚੀਜ਼ਾਂ ਕਰਨੀਆਂ, ਤਾਂ ਹੁਣ ਕੀ ਤੁਹਾਨੂੰ ਕੀ ਲੱਗਦਾ?
ਇਹ ਖੋਲਣਗੇ।
ਅੱਛਾ।
ਇਹ ਮੁਰਗੀ ਖਾਨਾ ਹੈ, ਮਾਤਾ ਨੂੰ ਖੋਲ ਕੇ ਦੇਣਗੇ, ਉਹਨਾਂ ਨੂੰ ਵੀ ਖਤਰਾ।
ਹੂੰ
ਮੱਛੀ ਪਾਲਣ ਭਗਵੰਤ ਮਾਨ ਖੋਲੂਗਾ ਤੇ ਡੈਰੀ ਫਾਰਮ ਹੋ ਸਕਦਾ ਬੀਬਾ ਜੀ ਖੋਲ ਲੈਣ, ਤੇ ਉਹਨਾਂ ਦੀ ਜਿਹੜੀ ਰਾਖੀ ਹੈ ਸਾਰਾ ਟੱਬਰ ਕਰੀ ਜਾਣਗੇ।
ਹੂੰ ਹੂੰ ਹੂੰ
ਓਏ ਵੀਰੇ ਕਹਿਣ ਦੀਆਂ ਗੱਲਾਂ, ਭਗਵੰਤ ਮਾਨ ਦੀ ਪੈਨਸ਼ਨ ਆਉਂਦੀ ਰਹੂਗੀ, ਅੱਜ ਅਰਬਾਂ ਰੁਪਈਆ ਜਿਹੜਾ ਕੋਲੇ ਹੋਊਗਾ, ਇਹ ਮਹਿਲ ਪੈਣੇ ਆ।
ਹੂੰ
ਇਹਨਾਂ ਦਾ ਕੀ ਘਾਟਾ ਪਿਆ? ਇਹਨਾਂ ਨੂੰ ਕੁਛ ਨਹੀਂ ਪੈਂਦਾ। ਰੌਲਾ ਇੱਥੇ ਆ ਗੁੰਡਾਗਰਦੀ ਦਾ, ਗੁੰਡਾਗਰਦੀ ਕਰੀ ਜਾਂਦੇ ਆ।
ਹੂੰ
ਗੁੰਡਾਗਰਦੀ ਜਿਹੜੀ ਕਰੀ ਜਾਂਦੇ, ਗੁੰਡਾਗਰਦੀ ਮਾਰੀ ਖੜੀ ਆ।
ਹੂੰ
ਇਹ ਵੀਰੇ ਅੱਜ ਦੀ ਯਾਦ ਰੱਖ ਲਓ, ਇਹਦੇ ਵਿੱਚ ਜਿਵੇਂ ਕੱਪ ਦੇ ਵਿੱਚ ਚਾਹ ਮੇਰੇ ਹੱਥ 'ਚ ਆ, ਜਦੋਂ ਇਹ 'ਚ ਚਾਹ ਮੁੱਕ ਗਈ ਮੈਂ ਕਹਿੰਦਾ ਮੁੰਡੇ ਰੱਖ ਦੋ ਉੱਥੇ ਕੱਪ।
ਹੂੰ
ਇਹਦੇ ਸਰਕਾਰ ਦੇ ਵਿੱਚ ਥੋੜੀ ਜਿਹੀ ਚਾਹ ਪਈ ਆ ਹਲੇ ਸਾਲ ਕੁ ਦੀ, ਜਿੱਦੇ ਪੀਤੀ ਗਈ ਲੋਕਾਂ ਨੇ ਕੰਧਾਂ ਨਾਲ ਮਾਰਨੀ ਚੱਕ ਕੇ।
ਠੀਕ ਹੈ।
ਇਹ ਨੋਟ ਕਰੋ। ਤੇ ਬੀਬਾ ਬਲਜੀਤ ਕੌਰ ਤਿਆਰੀ ਰੱਖਣ, ਮਲੋਟ ਤੋਂ ਮੈਂ ਆਇਆ ਇੱਕ, ਮਲੋਟ ਹਲਕੇ ਤੋਂ ਮੇਰਾ ਪ੍ਰਚਾਰ ਚੱਲ ਰਿਹਾ।
ਅੱਛਾ, ਠੀਕ ਹੈ।
ਹਾਂਜੀ, ਉੱਥੋਂ।
ਅੱਛਾ ਅੱਛਾ, ਮਲੋਟ ਹਲਕੇ ਤੁਸੀਂ ਗੱਲ ਛੇੜ ਲਈ, ਚਲੋ ਮੈਂ ਚਾਹੁੰਦਾ ਹੀ ਹੋਰ ਇੰਟਰਵਿਊ 'ਚ ਕੀਤੀ ਜਾਵੇ। ਹੁਣ ਕੀ ਤੁਸੀਂ ਪਹਿਲਾਂ ਵੀ ਚੋਣ ਲੜੀ, ਹੁਣ ਵੀ ਲੜੀ ਹੈ, ਜਿਹੜੀ ਕੰਡੀਸ਼ਨ ਆ ਤੁਹਾਡੀ ਉਹ ਹੈਗੀ ਇਹਨਾਂ ਲੀਡਰਾਂ ਦੇ ਬਰੋਬਰ ਚੋਣ ਲੜਨ ਦੀ, ਜਾਂ ਫਾਈਨੈਂਸ਼ੀਅਲੀ ਗੱਲ ਕਰਾਂ ਤਾਂ?
ਮੇਰੇ ਕੋਲ ਸੱਚਾਈ ਹੈ ਨੰਬਰ ਇੱਕ।
ਹੂੰ
ਦੂਜੀ ਗੱਲ ਇਹ, ਮੇਰੇ ਪਹਿਲਾਂ ਬਾਪੂ ਜੀ ਇਲੈਕਸ਼ਨ ਲੜਦੇ ਹੁੰਦੇ ਸੀ, ਮੇਰੀ ਉਮਰ ਪੂਰੀ ਨਹੀਂ ਸੀ, ਮੈਂ ਸਾਰਾ ਵੇਖ ਲਿਆ ਕੀ ਕਰਦੇ ਆ।
ਜੀ। ਹੂੰ
ਅੱਜ ਮੈਂ ਸਾਲ ਪਹਿਲਾਂ ਲੱਗ ਚੁੱਕਿਆ ਇੱਥੇ।
ਹੂੰ
ਸਿਹਤ, ਸਿੱਖਿਆ, ਰੁਜ਼ਗਾਰ ਦੀ ਮੈਂ ਗੱਲ ਕਰਨੀ ਆ।
ਹੂੰ
ਔਰ ਰਹੀ ਗੱਲ ਇਹਨਾਂ ਰਾਜਿਆਂ ਦੇ ਵਿਰੁੱਧ ਉੱਠਣ ਦੀ, ਹਾਂ ਮੈਨੂੰ ਇਹ ਤਾਂ ਹੈ ਵੀ ਮੈਂ ਜੇਬੋਂ ਮਾੜਾ, ਜੇਬੋਂ ਮਾੜਾ, ਮੇਰੀ ਕੋਈ ਵੇਖੋ ਨਾਲ ਕੋਈ ਖੜਦਾ ਕਿ ਨਹੀਂ ਖੜਦਾ।
ਹੂੰ
ਅੱਜ ਵੀ ਮੈਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ, ਮੈਂ ਜਾਣਾ ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਮੋਟਰਸਾਈਕਲ ਤੇ ਜਾਵਾਂ, ਕਿਵੇਂ ਜਾਵਾਂ, ਕਿਸੇ ਨੂੰ ਵੰਗਾਰ ਕੇ ਲੈ ਕੇ ਜਾਵਾਂ।
ਹੂੰ ਹੂੰ
ਮੈਨੂੰ ਦਿੱਕਤਾਂ ਤਾਂ ਬਹੁਤ ਆਉਣਗੀਆਂ, ਪਰ ਮੇਰੀਆਂ ਦਿੱਕਤਾਂ ਤਾਂ ਮੈਨੂੰ ਆਰਥਿਕ ਪੱਖੋਂ ਹੀ ਹੋਣਗੀਆਂ, ਇਹਨਾਂ ਦੀਆਂ ਦਿੱਕਤਾਂ ਕੁਰਸੀਆਂ ਹੋਣਗੀਆਂ।
ਤੁਸੀਂ ਕਿਹਾ ਵੀ ਤੁਸੀਂ ਰਾਜ ਸਿੱਖਿਆ ਸਿੱਖਿਆ ਤੇ ਗੱਲ ਕਰੋਗੇ ਹਨਾ, ਰੁਜ਼ਗਾਰ ਦੀ ਗੱਲ ਕਰੋਗੇ, ਉਹ ਗੱਲ ਤਾਂ ਸੀਐਮ ਸਾਹਿਬ ਵੀ ਕਰਦੇ ਹੁੰਦੇ ਸੀ।
ਸੀਐਮ ਸਾਹਿਬ ਨੂੰ ਜਿਹੜਾ ਇਹ ਸੀਐਮ ਸਾਹਿਬ ਨਾਲ ਮੈਂ ਤੁਹਾਨੂੰ ਦੱਸਾਂ, ਜਿੰਨੇ ਇੱਥੇ ਬੰਦੇ ਫਿਰਦੇ ਆ, ਮੈਂ ਤੁਹਾਨੂੰ ਵਿੱਚ ਹੀ ਲੈ ਲੈਣਾ।
ਹੂੰ ਹੂੰ
ਬੰਦੇ ਮੇਰਾ ਚਿਹਰਾ ਵੇਖ ਕੇ ਤਾਂ ਮੇਰੀ ਗਰੀਬੀ ਵੇਖ ਕੇ ਮੈਨੂੰ ਕਰਦੇ ਆ ਟੀਚਰਾਂ, ਪਰ ਮੈਂ ਜਿਹੜਾ ਕਹਲਾ ਇਹਨਾਂ ਨੈਸ਼ਨਲ ਲੈਵਲ ਦੀ ਰਾਜਨੀਤੀ ਚੱਕੀ ਬੈਠਾ, ਕਿੱਥੇ ਕੀ ਹੋਣਾ, ਕੀ ਨਹੀਂ ਹੋਣਾ, ਕੀ ਨਹੀਂ ਹੋਣਾ।
ਹੂੰ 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 ਹੂੰ
ਜਦੋਂ ਤੁਹਾਨੂੰ ਯਾਦ ਹੋਣਾ, ਇੱਕ ਨਾ ਨਿਊਜ਼ ਆਈ ਸੀਗੀ, ਇੱਕ ਜਿਹੜਾ ਬੰਦਾ ਸੀ, ਤਗੜਾ ਬੰਦਾ ਸੀ ਬਾਂਬਾ ਪਿੰਡ ਦਾ, ਉਹਨੇ ਸਾਰਾ ਕੁਝ ਆਪਦੇ ਜਿਹੜੇ ਸੀਰੀ ਸੀ ਉਹਨਾਂ ਦੇ ਨਾਲ ਲਵਾਤਾ ਸੀ।
ਹੂੰ
ਉਸ ਟਾਈਮ ਤੇ ਮੇਰੀ ਗੁਰਪ੍ਰੀਤ ਕੋਟਲੀ ਨੇ ਇੰਟਰਵਿਊ ਕੀਤੀ ਸੀ, ਉਹਨਾਂ ਦੀ ਸਰਕਾਰ ਸੈਂਟਰ 'ਚ ਕਿਹੜੀ ਬਣੂ?
ਹੂੰ
ਮੈਂ ਕਿਹਾ ਮੋਦੀ ਬਣੀ ਹੈ ਚੌਵੀ 'ਚ, ਮੈਂ ਚੌਵੀ 'ਚ ਬਣ ਜੂਗਾ, ਜਿੱਤ ਗਿਆ।
ਹੂੰ ਹੂੰ
ਇਹ ਸਾਨੂੰ ਵੇਖਣਾ ਪੈਣਾ ਵੀ ਸਾਨੂੰ ਮਾਰਿਆ ਕਿੱਥੋਂ ਜਾ ਰਿਹਾ। ਸਿੱਖਿਆ ਦੀ ਗੱਲ ਕੀ ਭਗਵੰਤ ਮਾਨ ਨੇ ਕੀਤੀ? ਪਹਿਲਾਂ ਨੂੰ ਪੁੱਛੋ ਸਿੱਖਿਆ ਦੀ ਲੜਾਈ ਕਿਹਨੇ ਲੜੀ ਆ, ਸ਼ੂਦਰਾਂ ਵਾਸਤੇ ਲੜਾਈ ਕਿਹਨੇ ਲੜੀ ਸੀ, ਇਹਨਾਂ ਨੂੰ ਇਹ ਨਹੀਂ ਪਤਾ।
ਹੂੰ
ਫਿਰ ਇਹ ਸਾਮਰਾਜ ਆ ਜਿਹੜਾ, ਇਹ ਲੜਾਈ ਕੀ ਲੜਨਗੇ ਤੁਸੀਂ ਇਹ ਦੱਸੋ। ਇਹਨਾਂ ਨੇ ਤਾਂ ਕੋਈ ਜਿੱਥੇ ਕਰਤਾਰ ਸਿੰਘ ਸਰਾਭਾ ਜੀ ਪੜ੍ਹੇ ਆ, ਉਹ ਸਕੂਲ ਨੂੰ ਤਾਲੇ ਲਵਾਤੇ
ਹੂੰ ਜਿੱਥੇ ਰਾਜਾ ਵੜਿੰਗ ਦਾ ਵੀ ਬਿਆਨ ਆਉਂਦਾ ਸੀ, ਕਹਿੰਦੇ ਅਸੀਂ ਐਸੀਆਂ ਲਈ ਖੜਦੇ ਹਾਂ, ਅਸੀਂ ਤਾਂ ਐਸੀਆਂ ਦੀ ਗੱਲ ਕਰਦੇ ਹਾਂ।
ਜੀ।
ਉਹ ਉਹ ਬਿਆਨ ਨੂੰ ਕਿਵੇਂ ਦੇਖਦੇ ਕਰਦੇ ਨੇ?
ਬਿਆਨ ਵਧੀਆ ਖੜਦੇ ਆ, ਉਹ ਖੜ ਤਾਂ ਗਏ ਆ।
ਹੂੰ
ਹੁਣ ਲੋਕ ਉਹਨਾਂ ਤੋਂ ਹੁਣ ਲੋਕ ਉਹਨਾਂ ਦੇ ਨਾਲ ਖੜ ਗਏ, ਤਰਨ ਤਰਨ ਖੜ ਹੀ ਗਏ ਆ।
ਕਿਸ ਤਰ੍ਹਾਂ? ਤਰਨ ਤਾਰਨ। ਹੂੰ
ਪਰ ਤੁਸੀਂ ਇਹ ਗੱਲ ਦੱਸੋ, ਮੈਨੂੰ ਪਤਾ ਜਿਹੜੇ ਤੁਸੀਂ ਗੱਲ ਪੁੱਛਣਾ ਚਾਹੁੰਦੇ ਆ, ਰਾਜੇ ਵੜਿੰਗ ਨੇ ਬੋਲਤਾ ਹਨਾ, ਜਿਹੜਾ ਕੋਈ ਬੋਲੇ ਹੱਸ ਨਾ ਯਾਰ, ਗੱਲ ਸੱਚਾਈ ਕਰ, ਉਹਨੇ ਬੋਲਤਾ।
ਹਾਂ ਠੀਕ ਹੈ।
ਫਿਰ ਕੀ ਕੀਤਾ ਐਸਸੀ ਭਾਈਚਾਰੇ ਨੇ, ਮਜਬੀ ਸਿੱਖਾਂ ਨੇ ਫਿਰ ਕੀ ਕੀਤਾ? ਕੀ ਹੋ ਗਿਆ? ਕੱਖ ਨਹੀਂ ਹੋਇਆ। ਕੀ ਹੋਇਆ ਕੀ ਆ? ਕਹਿੰਦਾ ਬੁੱਲਾ ਉਹ ਛੱਡੋ, ਫਿਰ ਇਹ ਜ਼ਮਾਨਤ ਕਿਹਦੀ ਜ਼ਬਤ ਕਿਹਦੀ ਹੋਈ?
ਜ਼ਮਾਨਤ ਦੀ ਜ਼ਬਤ ਹੋ ਗਈ, ਉਹਨੂੰ ਸਮਝਦੇ ਨਹੀਂ ਲੱਗਦਾ ਨਹੀਂ ਉਹ ਬਿਆਨਾਂ ਕਰਕੇ ਹੋਈ ਐ ਇਹੋ ਜਿਹੇ ਪੁੱਠੇ ਸਿੱਧੇ।
ਰਾਜਾ ਵੜਿੰਗ ਤਾਂ ਮੂੰਹ ਤੇ ਕਹਿ ਗਿਆ, ਤੇ ਜਿਹੜੇ ਬੰਦਿਆਂ ਨੂੰ ਜਿਤਾਇਆ ਉਹ ਬੰਦੇ ਕੀ ਪਤਾ ਪਿੱਠ ਪਿੱਛੇ ਕੀ ਕਹਿੰਦੇ ਹੋਣਗੇ।
ਹਾਂ
ਫਿਰ ਗੱਲ ਉੱਥੇ ਨੌ ਨੰਬਰ ਨਿਸ਼ਾਨ ਤੇ ਸੀ ਪੈਨ ਸਟੈਂਡ, ਉਹਨੂੰ ਵੋਟ ਪਾ ਦਿੰਦੇ, ਫਿਰ ਵੀ ਜਿਤਾਇਆ ਤੇ ਇਹਨਾਂ ਨੇ ਉਹੀ ਹੈ ਨਾ।
ਹੂੰ
ਇਹ ਛੱਡੋ ਗੱਲ, ਇਹ ਕੁਝ ਨਹੀਂ ਕਰ ਸਕਦੇ।
ਹੂੰ
ਇਹਨਾਂ ਨੇ ਕੀਤਾ ਕੀ ਆ? ਰਾਜਾ ਵੜਿੰਗ ਪਰੇ ਕਰਤਾ, ਬਾ ਹੱਬਾ ਹੱਬਾ ਹੋ ਗਈ, ਹੋਇਆ ਤਾਂ ਕੱਖ ਨਹੀਂ।
ਹੂੰ
ਕੀ ਹੋ ਗਿਆ ਰਾਜੇ ਦਾ? ਕੀ ਹੋ ਗਿਆ? ਰਾਜੇ ਨੇ ਮੂੰਹ ਤੇ ਕਹਿਤਾ।
ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ ਸੀ ਫਿਰ, ਕੀ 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 ਜਿਹਦੇ ਨਾਲ ਤੁਹਾਨੂੰ ਸੰਤੁਸ਼ਟੀ ਹੁੰਦੀ ਵੀ ਹਾਂ ਕੁਝ ਹੋਇਆ?
ਕੀ ਹੋਣਾ ਜੇ ਮੇਰੇ ਹਿਸਾਬ ਦੇ ਨਾਲ? ਹੂੰ ਮੇਰੇ ਮੈਨੂੰ ਇਹ ਲੱਗਦਾ ਵੀ ਉਹ ਨਹੀਂ ਜਿੱਤਣਾ ਚਾਹੀਦਾ ਸੀ ਉੱਥੋਂ, ਜਾਂ ਤਾਂ ਨੀਟੂ ਸ਼ਟਰਾਂ ਵਾਲਾ ਜਿੱਤਦਾ, ਜਾਂ ਫਿਰ ਜਿੱਤਦੀ ਉੱਥੋਂ ਜਿਹੜੀ ਨੀਟੂ ਸ਼ਟਰਾਂ ਵਾਲਾ।
ਹੂੰ
ਤੇ ਹੱਸ ਪਿਆ ਮੁੰਡਾ ਤੇਰਾ ਕੈਮਰਾਮੈਨ। ਪਹਿਲਾਂ ਮੈਨੂੰ ਇੱਕ ਗੱਲ ਦੱਸ ਉਰੇ, ਮੈਨੂੰ ਮਾਈਕ ਫੜਾ ਇੱਧਰ। ਛੱਡ ਛੱਡ ਤਾਂ ਸਹੀ, ਉਹ ਮੈਨੂੰ ਮਾਈਕ ਦਾ ਫੜਾ, ਉਹ ਫੜਾ ਤਾਂ ਸਹੀ।
ਹਾਂ ਨਹੀਂ ਇਹ ਇਹ ਯਾਰ ਅੱਛਾ।
ਹੱਸ ਪਿਆ ਉਹ।
ਹੂੰ
ਮੈਨੂੰ ਇੱਕ ਗੱਲ ਦਾ ਜਵਾਬ ਦੇ, ਨੀਟੂ ਸ਼ਟਰਾਂ ਵਾਲਾ ਭਗਵੰਤ ਮਾਨ ਨਾਲੋਂ ਚੰਗਾ ਕਿ ਨਹੀਂ ਚੰਗਾ, ਇਹ ਦੱਸ।
ਹੂੰ ਜਿਹਨੇ ਉਹ ਵਾਅਦੇ ਕਰਦਾ ਉਹ ਤਾਂ ਚੰਗਾ ਲੱਗਦਾ ਹੋਊਗਾ ਲੋਕਾਂ ਨੂੰ।
ਮੈਨੂੰ ਹੁੰਦਾ ਕਿ ਜਿਹੜਾ ਚੰਗੇ ਲੱਗਦਾ।
ਹੂੰ ਹੂੰ
ਨੀਟੂ ਸ਼ਟਰਾਂ ਵਾਲਾ ਇਹ ਕਹਿੰਦਾ, ਕਹਿੰਦਾ ਯਾਰ ਤੁਸੀਂ ਇੱਕ ਵਾਰੀ ਲੋਕਾਂ ਨੂੰ ਆਮ ਜਿਤਾ ਕੇ ਵੇਖੋ, ਆਮ ਜਿੱਤਣ ਇੱਕ ਵਾਰੀ, ਕਹਿੰਦਾ ਇਹਨਾਂ ਦੀ ਪਾਵਰ ਤੋਂ ਇਹਨਾਂ ਨੂੰ ਪਤਾ ਲੱਗੇ ਵੀ ਲੋਕਾਂ ਨਾਲ
ਹੂੰ ਹੂੰ ਹਾਂ, ਆਮ ਆਦਮੀ ਪਾਰਟੀ ਦੇ ਆਮ ਨਹੀਂ ਜਿੱਤੇ ਸੀ।
ਕਿਹੜੇ ਉਹ ਆਮ ਥੋੜਾ ਜਿੱਤੇ ਬਈ ਯਾਰ। ਪਾਰਟੀ ਕਿਵੇਂ ਹੁੰਦੀ ਆ? ਹੁਣ ਤੇਰਾ ਕੋਈ ਇੱਕ ਚੈਨਲ ਆਮ ਨਹੀਂਗਾ, ਸਫਰ ਨਿਊਜ਼ ਆ, ਜਿਹੜੇ ਪੱਤਰਕਾਰ ਹੋਣਗੇ ਸਫਰ ਹੋਊਗਾ।
ਹੂੰ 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 ਹੂੰ
ਤੇਰਾ ਚੈਨਲ ਆਮ ਆ ਇੱਕ, ਕਿਉਂਕਿ ਇਹ ਚੈਨਲ ਤੇਰਾ ਤੇਰਾ ਚੈਨਲ ਆਮ ਆ, ਜਿਹੜਾ ਤੇਰਾ ਪੱਤਰਕਾਰ ਹੋਊਗਾ ਉਹਦੇ ਵਾਸਤੇ ਚੈਨਲ ਇਹ ਆਮ ਨਹੀਂ ਹੋਊਗਾ।
ਹੂੰ ਹੂੰ
ਫਿਰ ਜੇ ਨੌ ਨੰਬਰ ਤੇ ਗੱਲ ਕਰੀਏ, ਮੈਂ ਆਪਾਂ ਪਹਿਲਾਂ ਨੀਟੂ ਸ਼ਟਰ ਵਾਲ ਨੂੰ ਲੱਗੇ, ਨੀਟੂ ਸ਼ਟਰ ਵਾਲ ਨੂੰ ਲੋਕ ਲੈ ਜਾਂਦੇ ਆ ਕਮੇਡੀਅਨ ਚ, ਜਿਹਨੂੰ ਕਮੇਡੀ ਚ ਲੈਣਾ ਚਾਹੀਦਾ ਸੀ ਉਹਨੂੰ ਮੁੱਖ ਮੰਤਰੀ ਬਣਾਤਾ।
ਹੂੰ ਹੂੰ
ਆ ਫੜੋ।
ਹੂੰ ਜੀ।
ਹੁਣ ਉੱਥੇ ਚੱਲ
ਕਮੇਡੀ ਤਾਂ ਤੁਹਾਡੀ ਵੀ ਬਹੁਤ ਵਧੀਆ, ਕੀ ਲੱਗਦਾ ਤੁਸੀਂ ਵੀ ਅੱਗੇ?
ਉਹ ਬਾਈ ਜੀ, ਮੇਰੀ ਕਾਹਦੀ ਕਮੇਡੀ? ਜਿਵੇਂ ਕਹਿੰਦੇ ਹੁੰਦੇ ਨਾ, ਉਹੀ ਤਾਂ ਰੌਲਾ, ਜਿਹੜਾ ਗਰੀਬ ਬੰਦਾ ਉਹਦੀ ਸੀਰੀਅਸ ਗੱਲ ਨੂੰ ਵੀ ਕਮੇਡੀ 'ਚ ਲਿਆ ਜਾਂਦਾ ਤੇ ਜਿਹੜਾ ਬੰਦਾ ਤਗੜਾ ਉਹਦੀ ਕਮੇਡੀਅਨ ਨੂੰ ਵੀ ਸੀਰੀਅਸ ਲਿਆ ਜਾਂਦਾ। ਤੁਸੀਂ ਮੇਰੀ ਨੂੰ ਕਮੇਡੀਅਨ ਚੱਕਦੇ
ਜੀ, ਕੀ ਤਾਂ ਲੱਗਦਾ ਵੀ ਤੁਹਾ- ਤੁਹਾਡੀ ਆ ਸੀਰੀਅਸ ਗੱਲਾਂ ਨੂੰ ਲੋਕ ਕਮੇਡੀ ਲੈਂਦੇ ਨੇ?
ਲਈ ਜਾਣ ਫਿਰ।
ਲੱਗਦਾ ਨਹੀਂ ਜਿਹੜਾ ਤੁਸੀਂ ਜਿਵੇਂ ਨੱਚ ਕੇ ਵਿਖਾਉਂਦੇ ਆ ਜਾਂ ਉਹ ਦਿਖਾਉਂਦੇ ਹੋ, ਕਿਤੇ ਕਮੇਡੀ ਟੱਚ ਤਾਂ ਤੁਸੀਂ ਕਿਤੇ ਨਾ ਕਿਤੇ ਦਿੰਦੇ ਹੋ।
ਮੇ- ਵੇਖੋ, ਮੇਰੀ ਸੁਣੋ ਗੱਲ ਸੁਣੋ, ਮੇਰੀ ਮੇਰੀ ਇੱਕ ਗੱਲ ਸੁਣੋ, ਕਮੇਡੀ ਟਾਈਪ ਤਾਂ ਭਗਵੰਤ ਮਾਨ ਦਿੰਦਾ, ਵਿਕਰਮਜੀਤ ਮਜੀਠੀਆ ਦਿੰਦਾ, ਉਹਨੂੰ ਤਾਂ ਤੁਸੀਂ ਆਂਦੇ ਨਹੀਂ।
ਹੂੰ ਲੋਕ ਕਹਿੰਦੇ ਆ, ਕਿਉਂ ਨਹੀਂ ਕਹਿੰਦੇ?
ਜੋ ਲੋਕ ਸੁਣਨਾ ਹੀ ਉਹ ਚੀਜ਼ਾਂ ਪਸੰਦ ਕਰਦੇ ਆ।
ਹੂੰ
ਤੁਸੀਂ ਜਿ- ਜਿੱਥੇ ਨੰਗ ਨਾਚ ਹੁੰਦਾ ਉੱਥੇ ਜਾ ਕੇ ਵੇਖੋ ਕੀ ਹੁੰਦਾ ਹੈ।
ਹੂੰ
ਇੱਕ ਇੱਕ ਗੱਲ ਹੋਰ ਆ, ਕਈ ਬੰਦੇ ਮੈਨੂੰ ਕਹਿੰਦੇ ਹੁੰਦੇ ਯਾਰ ਨਾ ਦੋ ਕੁ ਮਿੰਟਾਂ ਦਾ ਬੋਲਿਆ ਕਰ।
ਹੂੰ
ਅੱਛਾ, ਜਿਹੜਾ ਮਸਲਾ ਉਹ ਇਹਨਾਂ ਦੋ ਮਿੰਟਾਂ 'ਚ ਚਾਹੀਦਾ।
ਹੂੰ
ਜਿਹੜੀ ਕੋਈ ਐ ਸੰਨੀ ਲਿਓਨ ਵਰਗੀਆਂ ਫਿਲਮ ਉਹ ਕਹਿੰਦੇ ਜ਼ਿਆਦਾ ਤਾਂ ਲੰਮੀਆਂ ਹੋਣੀਆਂ ਚਾਹੀਦੀਆਂ। ਉੱਥੇ ਕੀ ਤੁਸੀਂ ਭਾਲਦੇ ਆ? ਉੱਥੇ ਨੌਂ ਨੰਬਰ ਵਾਰਡ, ਨੌਂ ਨੰਬਰ ਨਿਸ਼ਾਨ ਤੇ ਸੀ ਹਰਬਿੰਦਰ ਕੌਰ ਅ, ਉਸਮਾ, ਜਿਹੜੇ ਸਮਾਜ ਵਾਸਤੇ ਖੜਦੇ ਵੀ।
ਹੂੰ
ਮੈਂ ਤੁਹਾਨੂੰ ਫੋਨ ਵੀ ਕੀਤਾ ਸੀ ਸਪੈਸ਼ਲ, ਤੁਸੀਂ ਜਾ ਕੇ ਆਓ ਉਹਨਾਂ ਕੋਲੇ, ਤੁਸੀਂ ਨਹੀਂ ਗਏ।
ਜੀ। ਹੂੰ
ਮੇਨ ਗੱਲ ਇਹ ਸੁਣੋ, ਹੁਣ ਕੱਟੀ ਨਾ ਇਹ ਗੱਲ।
ਹੂੰ
ਉੱਥੇ ਪੱਤਰਕਾਰਾਂ ਨੇ ਕੀ ਕੀਤਾ? ਜਿੰਨੇ ਪੱਤਰਕਾਰ ਖੜੇ ਆ ਉੱਥੇ, ਜਿੰਨੇ ਆਜ਼ਾਦ ਲੋਕ ਖੜੇ ਸੀ, ਉਹਨਾਂ ਦੀ ਫੋਟੋ ਨਹੀਂ ਵਿਖਾਈ ਹੈ।
ਹੂੰ ਹੂੰ
ਚਲ ਤੁਸੀਂ ਵਿਖਾਈ, ਬੜੀ ਮਿਹਰਬਾਨੀ ਆ।
ਹੂੰ
ਉੱਥੇ ਸਾਰੇ ਜਿੰਨੇ ਸੀ ਨੌਂ ਜਾਂ ਸੋਲਾਂ ਜਿੰਨੇ ਸੀ, ਫੋਟੋ ਨਹੀਂ ਵਿਖਾਈ।
ਹੂੰ
ਉੱਥੇ ਤਿੰਨ ਚਾਰ ਕੌਣ ਮਾਰੂ ਬਾਜੀ? ਬਾਜੀ ਕਾਹਦੀ ਮਾਰਨੀ? ਉਹ ਬਾਜ ਆ, ਉਹ ਖੋਹ ਕੇ ਤੁਹਾਡਾ ਹੱਕ ਲੈ ਕੇ ਜਾਣਾ, ਉਹ ਲੈ ਗਏ ਬਸ।
ਹੂੰ ਹੂੰ
ਤਾਂ ਇਹ ਬਾਈ ਜੀ ਕਹਿਣ ਦੀਆਂ ਗੱਲਾਂ ਜਿਹੜੀ ਆਪਾਂ ਗੱਲ ਕਰਦੇ, ਰਾਜੇ ਵੜਿੰਗ ਨੇ ਤਾਂ ਬੋਲਿਆ ਹੀ ਸੀ, ਦੂਜੇ ਹੋਰ ਵੀ ਬੜਾ ਕੁਝ ਸੋਚਦੇ, ਜਾਂ ਤਾਂ ਉਹਨਾਂ ਨੂੰ ਹਰਾਉਂਦੇ ਫਿਰ ਤਾਂ ਮੈਂ ਮੰਨਦਾ, ਜਾਗੇ ਜੁਗੇ ਕੁਝ ਨਹੀਂ ਗਏ, ਇਹ ਕਹਿਣ ਦੀਆਂ ਗੱਲਾਂ ਹੀ ਆ।
ਜੀ ਜੀ
ਰਹੀ ਗੱਲ ਜਿਹੜੀ ਰਣਜੀਤ ਗਿੱਲ ਦੇ ਨਾਲ ਕੁੱਟਮਾਰ ਹੋਈ ਆ, ਇਹ ਬਾਈ ਬਹੁਤ ਗੱਲ ਗਲਤ ਹੋਈ ਆ ਤੇ ਜਿਹੜਾ ਮੰਤਰੀ ਆ ਬੀਬਾ, ਇਹਦਾ ਅਸਤੀਫਾ ਲੈ ਕੇ ਮੰਤਰੀ ਪਦ ਤੋਂ ਅਸਤੀਫਾ ਲਵਾਇਆ ਜਾਵੇ ਜੀ।
ਹੂੰ ਜੀ, ਧੰਨਵਾਦ।
ਧੰਨਵਾਦ।
ਸੋ ਤੁਸੀਂ ਵਿਸ਼ਵਦੀਪ ਦੀਆਂ ਗੱਲਾਂ ਨੂੰ ਕਿਸ ਤਰੀਕੇ ਨਾਲ ਸੋਚਦੇ ਹੋ ਜਾਂ ਦੇਖਦੇ ਹੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਜੁੜਨਾ ਜ਼ਰੂਰ। Safar Television ਦਾ ਧੰਨਵਾਦ।